ਜੇ ਥੋੜੇ ਕੁ ਮਹੀਨੇ ਪਿੱਛੇ ਚੱਲ ਜਾਈਏ ਤੇ Canada 'ਚ ਇੱਕ ਵੱਡਾ ਮੁੱਦਾ ਸੀ, ਚੋਣ ਮੁੱਦਾ ਸੀ ਇਮੀਗ੍ਰੇਸ਼ਨ ਦਾ। ਜਸਟਿਨ ਟਰੂਡੋ ਦੀ ਸਰਕਾਰ ਤੇ ਇੰਨਾ ਦਬਾਅ ਬਣਿਆ ਇਸ ਮੁੱਦੇ ਦਾ ਕਿ ਉਹਨਾਂ ਨੂੰ ਲਾਂਭੇ ਹੋਣਾ ਪੈ ਗਿਆ। ਜੇ ਉਸ ਦਬਾਅ ਦੀ ਗੱਲ ਕਰੀਏ ਤੇ ਮਾਰਕ ਕਾਰਨੀ ਤੇ ਜਿਉਂ ਦਾ ਤਿਉਂ ਆ। ਬਹੁਤ ਦਬਾਅ ਬਣਿਆ ਹੋਇਆ ਸਰਕਾਰ ਦਾ ਕਿ ਉਹਨਾਂ ਲੋਕਾਂ ਬਾਰੇ ਸੋਚੋ ਜਿਹੜੇ ਆਊਟ ਆਫ ਸਟੇਟਸ ਹੋ ਚੁੱਕੇ ਨੇ। ਕਿੱਦਾਂ ਦੀ ਕਹਾਣੀ ਹੈ ਤੇ ਕੀ ਕੁਝ ਨਿਕਲ ਕੇ ਬਾਹਰ ਆ ਰਿਹਾ?
ਦੇਖੋ, ਇਮੀਗ੍ਰੇਸ਼ਨ ਤੇ ਭਾਵੇਂ ਵੱਡੇ ਡਿਸੀਜਨ ਸਰਕਾਰ ਨੇ ਪਿਛਲੇ ਸਾਲ ਲੈ ਲਏ ਸੀ, ਪਰ ਇਸ ਤਰ੍ਹਾਂ ਤਾਂ ਹੈ ਨਹੀਂ ਨਾ ਕੋਈ, ਜਿਵੇਂ ਹੁਣ Punjab ਦੀ ਗੱਲ ਕਰੀਏ ਤਾਂ ਲੈਂਡ ਪੂਲਿੰਗ ਪਾਲਿਸੀ ਉਹਨਾਂ ਨੇ ਰੋਕ ਦਿੱਤੀ ਤੇ ਰੁਕ ਗਈ ਆ। ਇਮੀਗ੍ਰੇਸ਼ਨ ਤੇ ਇਮੀਗ੍ਰੈਂਟ ਆ ਚੁੱਕੇ ਨੇ ਬਹੁਤ, ਉਹਨਾਂ ਦਾ ਕੀ ਕਰਨਾ, ਇਹਦੇ ਬਾਰੇ ਜਿਹੜੀ ਗੱਲਬਾਤ ਹੈ ਉਹ ਸਾਂਝੀ ਕਰਦੇ ਹਾਂ ਜੀ। ਜੇ ਸਰਕਾਰੀ ਅੰਕੜਿਆਂ ਦੀ ਗੱਲ ਕਰੀਏ ਤਾਂ 5 ਲੱਖ ਦੇ ਕਰੀਬ ਅਨਡਾਕੂਮੈਂਟਡ ਰੈਜ਼ੀਡੈਂਟ ਹੈਗੇ ਨੇ ਜਿਹੜੇ ਆਊਟ ਆਫ ਸਟੇਟਸ ਹੋ ਚੁੱਕੇ ਨੇ, ਜਿਨ੍ਹਾਂ ਕੋਲ ਕਾਗਜ਼ ਪੱਤਰ ਨਹੀਂ ਹੈਗੇ Canada ਵਿੱਚ ਸਹੀ ਤਰੀਕੇ ਨਾਲ ਰਹਿਣ ਲਈ। ਇਹ ਜਿਹੜੇ 5 ਲੱਖ ਅਨਡਾਕੂਮੈਂਟਡ ਰੈਜ਼ੀਡੈਂਟ ਹੈਗੇ ਨੇ, ਇਹ ਸਰਕਾਰੀ ਅੰਕੜੇ ਅੰਦਾਜ਼ੇ ਨੇ, ਉਸ ਮੁਤਾਬਕ ਨੇ। ਜੇ ਅਨਆਥੋਰਾਈਜ਼ਡ ਜਿਹੜੇ ਅਨਵੈਰੀਫਾਈਡ ਜਿਹੜੇ ਨੰਬਰਸ ਹੈਗੇ ਨੇ, ਉਹਨਾਂ ਦੇ ਮੁਤਾਬਕ ਇਹਨਾਂ ਦੀ ਗਿਣਤੀ ਮਿਲੀਅਨ ਭਾਵ 10 ਲੱਖ ਵੀ ਹੋ ਸਕਦੀ ਆ। ਨਵੀਂ ਇਮੀਗ੍ਰੇਸ਼ਨ ਮੰਤਰੀ ਲੇਨਾ ਡੀਐਬ, ਉਹਨਾਂ ਵੱਲੋਂ ਕਹਿੰਦੇ ਸਲਾਹ ਮਸ਼ਵਰੇ ਕੀਤੇ ਜਾ ਰਹੇ ਨੇ ਕਿ ਕੱਚੇ ਤੇ ਪਰਮਾਨੈਂਟ ਰੈਜ਼ੀਡੈਂਟਸ ਦੀ ਗਿਣਤੀ ਦਾ ਹਿਸਾਬ ਕਿਤਾਬ ਕਿਵੇਂ ਰੱਖਿਆ ਜਾਵੇ ਤੇ ਇਹਨਾਂ ਨੂੰ ਅਗਲੇ 3 ਸਾਲਾਂ ਦੇ ਵਿੱਚ ਕਿੰਨੇ ਕੁ ਲਿਆਂਦੇ ਜਾਣ ਜਾਂ ਕੀ ਕਰਨਾ ਹੈ। ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਵਾਸਤੇ ਬਹੁਤ ਵੱਡੀ ਇਮਤਿਹਾਨ ਦੀ ਘੜੀ ਜਿਹੜੀ ਹੈ ਦੱਸੀ ਜਾ ਰਹੀ ਹੈ। ਇਮੀਗ੍ਰੇਸ਼ਨ ਤੇ ਉਹਨਾਂ ਦੀ ਪੋਜੀਸ਼ਨ ਜਿਹੜੀ ਹੈ ਉਹ ਕੀ ਹੋਵੇਗੀ, ਇਸ ਬਾਰੇ ਉਹਨਾਂ ਨੂੰ ਜਲਦੀ ਕੁਛ ਨਾ ਕੁਛ ਫੈਸਲਾ ਲੈਣਾ ਪਵੇਗਾ। ਜਲਦੀ ਕਿੰਨਾ ਕੁ? ਕਿਉਂਕਿ ਆਮ ਤੌਰ ਤੇ ਮੰਨਿਆ ਜਾਂਦਾ ਹੈ ਕਿ ਅਕਤੂਬਰ ਜਾਂ ਨਵੰਬਰ ਦੇ ਵਿੱਚ ਸਰਕਾਰ ਜਿਹੜੀ ਹੈ ਉਹ ਪਲੈਨਿੰਗ ਜਿਹੜੀ ਹੈ ਰਿਲੀਜ਼ ਕਰਦੀ ਹੈ ਕਿ ਇਮੀਗ੍ਰੇਸ਼ਨ ਕਿਸ ਤਰ੍ਹਾਂ ਦੀ ਹੋਵੇਗੀ ਤੇ ਆਉਣ ਵਾਲੇ 2-3 ਸਾਲਾਂ ਦੇ ਵਿੱਚ ਸਟਰਕਚਰ ਕਿਹੋ ਜਿਹਾ ਹੋਵੇਗਾ, ਜਿਹੜੇ ਕੱਚੇ ਨੇ ਉਹਨਾਂ ਦਾ ਕੀ ਕਰਨਾ, ਜਿਹੜੇ ਹੋਰ ਪੱਕੇ ਕਿੰਨੇ ਕੁ ਲਿਆਉਣੇ ਨੇ। ਇਮੀਗ੍ਰੇਸ਼ਨ ਤੇ ਚੱਲੇਗੀ, ਘੱਟ ਚੱਲੇਗੀ, ਵੱਧ ਚੱਲੇਗੀ, ਇਹ ਇੱਕ ਵੱਖਰਾ ਸਵਾਲ ਹੈ। ਕਿਉਂ ਅਕਤੂਬਰ ਨਵੰਬਰ ਦੇ ਵਿੱਚ ਇਹ ਪਲਾਨ ਰਿਲੀਜ਼ ਕਰਨੀ ਹੁੰਦੀ ਹੈ? ਕਿਉਂਕਿ ਹਾਊਸਿੰਗ, ਸਕੂਲ, ਹੈਲਥ ਕੇਅਰ, ਹੋਰ ਇਨਫਰਾਸਟ੍ਰਕਚਰ, ਟਰਾਂਜ਼ਿਟ, ਇਹਨਾਂ ਸਾਰੀਆਂ ਚੀਜ਼ਾਂ ਨੂੰ ਹੈਡਸ ਅਪ ਦੇਣਾ ਹੁੰਦਾ ਹੈ ਕਿ ਤੁਸੀਂ ਭਾਈ ਜਿਹੜੇ ਸ਼ਹਿਰ ਹੈਗੇ ਨੇ, ਜਿਹੜੀਆਂ ਪ੍ਰੋਵਿੰਸ ਹੈਗੇ ਨੇ, ਤੁਸੀਂ ਆਉਣ ਵਾਲੇ ਸਾਲਾਂ ਵਿੱਚ ਇਸ ਕਿਸਮ ਦੀ ਤਿਆਰੀ ਰੱਖਿਓ, ਅਸੀਂ ਇੰਨੇ ਕੁ ਬੰਦੇ ਲਿਆਉਣ ਦਾ ਸਾਡਾ ਪ੍ਰੋਗਰਾਮ ਹੈ। ਜੇ ਅਸੀਂ ਲਾਸਟ ਟਾਈਮ ਦੀ ਗੱਲ ਕਰੀਏ, ਜਸਟਿਨ ਟਰੂਡੋ ਦੀ ਸਰਕਾਰ ਤੇ ਉਸ ਵੇਲੇ ਦੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਹੋਰਾਂ ਨੇ ਆਪਣੀ 2024 ਦੀ ਡਿਪਾਰਟਮੈਂਟ ਆਫ ਫਾਈਨਾਂਸ ਦੀ ਜਿਹੜੀ ਬਰੀਫਿੰਗ ਡਾਕੂਮੈਂਟ ਦੇ ਹਿਸਾਬ ਨਾਲ ਇਹ ਕਿਹਾ ਗਿਆ ਸੀ ਕਿ 5 ਲੱਖ ਜਿਹੜੇ ਕੱਚੇ ਨੇ Canada ਦੇ ਵਿੱਚ ਤੇ ਕੁਝ ਰਿਜ਼ਰਵ ਕੀਤੀ ਜਾ ਰਹੀ ਹੈ ਸਪੇਸ ਜਿਹੜੇ ਜਿਹੜੇ ਅਨਡਾਕੂਮੈਂਟਡ ਹੈਗੇ ਨੇ ਉਹਨਾਂ ਨੂੰ ਕੁਝ ਪੱਕਿਆਂ ਕਰਨ ਦੀ, ਪਰ ਉਹ ਕਿੰਨੀ ਕੁ ਹੈ? ਇਹ ਮੰਨਿਆ ਜਾ ਰਿਹਾ ਸੀ ਕਿ 6000 ਅਨਡਾਕੂਮੈਂਟਡ ਬੰਦੇ ਜਿਹੜੇ ਨੇ ਕੰਸਟਰਕਸ਼ਨ ਦੇ ਫੀਲਡ ਵਿੱਚ ਹੈਗੇ ਨੇ, ਉਹਨਾਂ ਨੂੰ PR ਦੇਣੀ ਹੈ, ਸਿਰਫ 6000। ਇਹ ਪੁਰਾਣੀ ਪਾਲਿਸੀ ਹੈ। ਤੇ ਇਹਦੇ ਵਿੱਚ ਇਹ ਵੀ ਕਿਹਾ ਗਿਆ ਸੀ ਕਿ 250 ਲੋਕ ਜਿਹੜੇ ਹੈਗੇ ਪੁਰਾਣੇ, ਜਿਹੜੇ ਵਿਦਆਊਟ ਬੈਲਟ ਪੇਪਰ ਹੈਗੇ ਨੇ, ਉਹਨਾਂ ਨੂੰ ਪਰਮਾਨੈਂਟ ਰੈਜ਼ੀਡੈਂਸ 2025 ਦੇ ਵਿੱਚ, 2026 ਵਿੱਚ 500 ਨੂੰ ਤੇ 2027 ਵਿੱਚ 1000 ਨੂੰ।
ਤੇ ਜੇ ਆ ਲੱਖਾਂ ਦੀ ਗੱਲ ਕਰੀਏ, ਇਹ ਨੰਬਰ ਤੇ ਆਟੇ ਵਿੱਚ ਲੂਣ ਵੀ ਨਹੀਂ, ਇਹ ਤੇ ਕੁਛ ਵੀ ਨਹੀਂ। ਤੇ ਇਹ ਜੇ 500, 1000 ਜਾਂ 2000 ਵੀ ਕਰਨਾ ਹੋਵੇ ਤਾਂ ਫਿਰ ਵੀ ਕੁਛ ਨਹੀਂ ਹੈ। ਇੱਥੇ ਤੇ ਗਿਣਤੀ ਲੱਖਾਂ ਦੀ, ਮਿਲੀਅਨਸ ਦੀ ਹੋ ਰਹੀ ਹੈ। ਸੋ ਲਿਬਰਲ ਗਵਰਨਮੈਂਟ ਨੂੰ ਜਿਹੜਾ 2021 ਦੇ ਵਿੱਚ ਜੋ ਜਾਂ ਉਸ ਤੋਂ ਬਾਅਦ ਜਿਹੜੀਆਂ ਪਲਾਨਸ ਉਹਨਾਂ ਨੇ ਤਿਆਰ ਕੀਤੀਆਂ, ਮੈਂ ਸਮਝਦਾ ਕਿ ਉਹਨਾਂ ਨਾਲੋਂ ਬਹੁਤ ਵੱਡੀ ਸ਼ਿਫਟ ਨਜ਼ਰ ਆਵੇਗੀ ਜਦੋਂ ਆਹ ਸਰਕਾਰ ਆਪਣੀ ਇਮੀਗ੍ਰੇਸ਼ਨ ਨੀਤੀ ਜਾਰੀ ਕਰੇਗੀ। ਹਾਲਾਂਕਿ ਜਿਹੜੀਆਂ ਕੁਛ ਉਹਨਾਂ ਵੱਲੋਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਉਹ ਕੁਛ-ਕੁਛ ਇਸ਼ਾਰਾ ਕਰ ਰਹੀਆਂ ਨੇ ਕਿ ਉਹ ਕੀ ਕਰਨਗੇ, ਪਰ ਇਸ ਵੇਲੇ ਸਰਕਾਰ ਦੇ ਮੂਹਰੇ ਪ੍ਰੈਸ਼ਰ ਹੈ ਕਿ ਜਿਹੜੇ ਇਹ 5 ਲੱਖ ਜਾਂ 1 ਮਿਲੀਅਨ ਜਿੰਨੇ ਵੀ ਹੈਗੇ ਨੇ, 6-7 ਲੱਖ ਲਾ ਲਓ, ਇਹ ਜਿਹੜੇ ਵਿਦਆਊਟ ਬੈਲਟ ਪੇਪਰਸ ਹੈਗੇ ਨੇ, ਉਹਨਾਂ ਨੂੰ ਅਪਰੂਵਲ ਦੇਣੀ ਹੈ Canada ਵਿੱਚ ਰਹਿਣ ਦੀ ਕਿ ਨਹੀਂ ਦੇਣੀ, ਕੀ ਕਰਨਾ, ਇਹ ਸਾਰੀਆਂ ਚੀਜ਼ਾਂ ਤੇ ਸਰਕਾਰ ਵਿਚਾਰ ਆਉਣ ਵਾਲੇ ਮਹੀਨਿਆਂ ਦੇ ਵਿੱਚ ਜਿਹੜੀ ਕਰ ਰਹੀ ਹੈ ਵਿਚਾਰ, ਉਹਨੂੰ ਆਉਣ ਵਾਲੇ ਮਹੀਨਿਆਂ ਦੇ ਵਿੱਚ ਸਾਡੇ ਸਾਹਮਣੇ ਰੱਖੇਗੀ। ਅਗਲੇ 3 ਕੁ ਮਹੀਨਿਆਂ ਦੇ ਵਿੱਚ ਵੱਧ ਤੋਂ ਵੱਧ ਸਮਾਂ ਇੰਨਾ ਲੱਗ ਸਕਦਾ, ਪਰ ਸਰਕਾਰ ਨੂੰ ਕੁਛ ਨਾ ਕੁਛ ਰੱਖਣਾ ਪਏਗਾ। ਪਰ ਕੀ ਸਰਕਾਰ ਇਹਨਾਂ ਅਨਡਾਕੂਮੈਂਟ ਜਿਹੜੇ ਮਾਈਗ੍ਰੈਂਟਸ ਹੈਗੇ ਨੇ ਉਹਨਾਂ ਨੂੰ ਕਹਿ ਸਕਦੀ ਹੈ ਕਿ ਜਾਓ ਤੁਸੀਂ, ਰਿਮੂਵਲ ਆਰਡਰ ਲੱਗਣਗੇ? ਜੇ ਵਿਰੋਧੀ ਧਿਰ ਦੇ ਆਗੂ ਪੀਅਰ ਪੋਲੀਐਵ, ਜਿਹੜੇ ਇਸ ਵੇਲੇ ਪਾਰਲੀਮੈਂਟ ਦੇ ਵਿੱਚ ਨਹੀਂ ਬੈਠ ਸਕਦੇ ਕਿਉਂਕਿ ਅਜੇ ਤੱਕ ਉਹ ਐਮਪੀ ਨਹੀਂ ਬਣੇ, ਉਹ ਤੇ ਕਹਿੰਦੇ ਨੇ ਕਿ ਇਹਨਾਂ ਨੂੰ ਡਿਪੋਰਟ ਕਰ ਦੇਣਾ ਚਾਹੀਦਾ। ਕੀ ਸਰਕਾਰ ਕੋਲ ਇਹੋ ਜਿਹਾ ਸਿਸਟਮ ਹੈ ਕਿ ਇੰਨੀ ਵੱਡੀ ਗਿਣਤੀ ਦੇ ਲੋਕਾਂ ਨੂੰ Canada ਵਿੱਚੋਂ ਵਾਪਸ ਭੇਜਿਆ ਜਾ ਸਕੇ ਧੱਕੇ ਨਾਲ, ਜ਼ੋਰ ਨਾਲ? ਕੀ Canada ਵਿੱਚ ਇਸ ਤਰ੍ਹਾਂ ਦਾ ਸਿਸਟਮ ਕੀਤਾ ਗਿਆ ਪਹਿਲਾਂ ਤੋਂ? ਜੇ ਉਹਨਾਂ ਨੂੰ ਭੇਜਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਫਿਰ ਨਤੀਜੇ ਕਿਹੋ ਜਿਹੇ ਆਉਣਗੇ? ਜੇ ਨਹੀਂ ਕੀਤੀ ਜਾਂਦੀ ਜਾਂ ਨਹੀਂ ਰਿਮੂਵਲ ਆਰਡਰ ਲੱਗਦੇ ਤਾਂ ਫਿਰ ਉਹਨਾਂ ਵਾਸਤੇ ਕੀ ਸਿਸਟਮ ਹੈ? ਉਹਨਾਂ ਨੂੰ ਕਿਹੜੇ ਡਾਕੂਮੈਂਟ ਦੇਣੇ ਨੇ? Canada ਵਿੱਚ ਬਿਨਾਂ ਕਾਗਜ਼ਾਂ ਤੋਂ ਤੇ ਰਹਿਣਾ ਜਿਹੜਾ ਲੰਬੇ ਸਮੇਂ ਲਈ ਬਹੁਤ ਮੁਸ਼ਕਲ ਹੈ। ਸੋ ਕੁਛ ਨਾ ਕੁਛ ਸਰਕਾਰ ਨੂੰ ਕਰਨਾ ਪਵੇਗਾ। ਤੇ ਵੱਡੀ ਗੱਲ ਇਹ ਜਿਹੜੀ ਗਿਣਤੀ ਅਸੀਂ ਦੱਸ ਰਹੇ ਹਾਂ ਨਾ ਕਿ 5 ਲੱਖ ਜਾਂ 8 ਲੱਖ ਜਾਂ 7 ਲੱਖ ਜਿੰਨੀ ਵੀ ਆ, ਇਹਦੇ ਵਿੱਚ ਵਾਧਾ ਹੋਵੇਗਾ ਜੇ ਕੁਛ ਨਹੀਂ ਕੀਤਾ ਜਾਂਦਾ। ਵਾਧਾ ਇਸ ਤਰ੍ਹਾਂ ਹੋਵੇਗਾ ਕਿ ਇਹਨਾਂ ਨੂੰ ਪੱਕਿਆ ਕਰਨ ਦਾ ਅਜੇ ਤੱਕ ਕੋਈ ਸਿਸਟਮ ਨਹੀਂ ਹੈ ਕਿਉਂਕਿ ਆਊਟ ਆਫ ਸਟੇਟਸ ਨੇ, ਉਹਨਾਂ ਵਾਸਤੇ ਕੋਈ ਇਸ ਤਰ੍ਹਾਂ ਦੀ ਪਲਾਨ ਨਹੀਂ ਹੈ। ਵਾਧਾ ਇਸ ਕਰਕੇ ਹੋਵੇਗਾ ਕਿ ਨਵੇਂ-ਨਵੇਂ ਜਿਹੜੇ ਜਿਹੜੇ ਹੋਰ ਐਡ ਹੁੰਦੇ ਜਾਣਗੇ, ਕਿਉਂਕਿ ਬਹੁਤ ਸਾਰਿਆਂ ਦੇ study permit, work permit expire ਹੋ ਰਹੇ ਨੇ ਤੇ ਉਹ ਜਿਹੜੇ ਨੇ ਫਿਰ ਇਹਨਾਂ ਦੀ ਕੈਟਾਗਰੀ ਵਿੱਚ ਆ ਜਾਣਗੇ ਜਿਹੜੇ ਆਊਟ ਆਫ ਸਟੇਟਸ ਨੇ ਜਾਂ ਉਹਨਾਂ ਕੋਲ ਡਾਕੂਮੈਂਟ ਪ੍ਰੋਪਰ ਨਹੀਂ ਹੈਗੇ Canada ਵਿੱਚ ਰਹਿਣ ਲਈ। ਸੋ ਅਗਲੇ 2-3 ਮਹੀਨਿਆਂ ਵਿੱਚ ਬਹੁਤ ਕੁਝ ਪਤਾ ਲੱਗ ਸਕਦਾ।